ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਭਗਤ ਰਵਿਦਾਸ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਭਗਤ ਰਵਿਦਾਸ ਜੀ ਕੌਣ ਸੀ, ਪਹਿਲਾਂ ਸਾਨੂੰ ਇਹ ਸਮਝਣਾ ਪੈਣਾ। ਤੇ ਭਗਤ ਰਵਿਦਾਸ ਜੀ ਨੇ ਹਿੱਕ ਠੋਕ ਕੇ ਕਿਹਾ ਸੀ, ਰੱਬ ਤੁਹਾਡੀ ਜਾਇਦਾਦ ਨਹੀਂ ਹੈ। ਛੇ ਸੌ ਉਣੰਜਵਾਂ ਜਨਮ ਦਿਨ ਮਨਾਉਣ ਲੱਗੇ ਆ ਅਸੀਂ ਭਗਤ ਰਵਿਦਾਸ ਜੀ ਦਾ। ਪਰ ਸੋਚ ਕੇ ਦੇਖੋ, ਉਸ ਉਸ ਸਦੀ ਦੇ ਵਿੱਚ ਤੇਰਾਂ ਸੌ ਅਠੱਤਰ ਦੇ ਲਾਗੇ ਤਾਗੇ ਬਣਦਾ, ਅੱਜ ਛੱਬੀਵੀਂ ਦੋ ਹਜ਼ਾਰ ਛੱਬੀ ਚੱਲਦਾ ਪਿਆ। ਅੱਜ ਦੇ ਲੋਕ ਭਗਤਾਂ ਨਾਲੋਂ ਗੁਰੂਆਂ ਨਾਲੋਂ ਸਿਆਣੇ ਹੋ ਗਏ ਆ ਅਸੀਂ। ਭਗਤ ਰਵਿਦਾਸ ਜੀ ਦੀ ਬਾਣੀ ਕੀ ਕਹਿੰਦੀ ਪਈ ਆ? ਭਗਤ ਰਵਿਦਾਸ ਜੀ ਦੇ ਕੱਲੀ ਕੱਲੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਅੱਜ ਦੇ ਲੋਕ ਅਸੀਂ ਇੰਨੇ ਸਿਆਣੇ ਹੋ ਗਏ, ਭਗਤਾਂ ਨੂੰ ਆਪਣੇ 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 ਜਾਤਾਂ ਦੇ ਆਧਾਰ ਤੇ ਵੰਡਣ ਲੱਗ ਗਏ। ਪਹਿਲੀ ਗੱਲ ਤਾਂ ਇਹ ਸਾਨੂੰ ਮੰਨਣੀ ਪੈਣੀ ਆ, ਗੁਰੂ ਨਾਨਕ ਤੋਂ ਪਹਿਲਾਂ ਭਗਤ ਹੋਏ ਨੇ। ਗੁਰੂ ਨਾਨਕ ਪਾਤਸ਼ਾਹ ਨੇ ਉਸ ਟਾਈਮ ਦੇ ਜਾਤਾਂ ਪਾਤਾਂ 'ਚ ਵੰਡੇ ਹੋਏ ਲੋਕਾਂ ਨੂੰ, ਬ੍ਰਾਹਮਣ ਇੰਨਾ ਭਾਰੂ ਸੀ, ਉਹ ਨੀਵੀਂ ਜਾਤ ਦਾ ਉੱਚੀ ਜਾਤ ਦਾ ਕਹਿ ਕੇ ਵੰਡਦਾ ਸੀ। ਕੰਨਾਂ ਵਿੱਚ ਕਹਿੰਦੇ ਮੋਮ ਭਲਾ ਪਿਘਲਾ ਕੇ ਪਾ ਦਿੰਦਾ ਸੀ। ਪਰ ਉਸ ਟਾਈਮ ਦੇ ਉੱਪਰ ਵੀ ਭਗਤ ਰਵਿਦਾਸ ਜੀ ਨੇ ਡੰਕੇ ਦੀ ਜ਼ੋਰ ਤੇ ਆਖਿਆ, ਰੱਬ ਤੁਹਾਡੇ ਪਿਓ ਦੀ ਜਾਇਦਾਦ ਨਹੀਂ ਹੈ। ਤੇ ਫਿਰ ਗੁਰੂ ਨਾਨਕ ਪਾਤਸ਼ਾਹ ਪੈਦਾ ਹੋਏ। ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਇਕੱਲੇ ਇਕੱਲੇ ਭਗਤਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀ। ਬਾਬੇ ਨਾਨਕ ਨੇ ਆਖਿਆ, ਕੋਈ ਜਾਤ ਪਾਤ ਨੂੰ ਅਸੀਂ ਨਹੀਂ ਮੰਨਦੇ। ਬ੍ਰਾਹਮਣ ਉਦੋਂ ਤੋਂ ਹੀ ਗੁਰੂ ਨਾਨਕ ਪਾਤਸ਼ਾਹ ਦਾ ਵੈਰੀ ਆ, ਕਿਉਂਕਿ ਉਹਨੇ ਜਨੇਊ ਨਹੀਂ ਪਾਇਆ। ਸਿੱਖੀ ਨੂੰ ਢਾਹ ਲਾਉਣ ਵਾਸਤੇ, ਗੁਰੂ ਗੁਰੂ ਦੀ ਬਾਣੀ ਨੂੰ ਢਾਹ ਲਾਉਣ ਵਾਸਤੇ ਉਹ ਉਸੇ ਦਿਨ ਤੋਂ ਚਾਲਾ ਚੱਲਦਾ ਆਇਆ। ਪਰ ਅੱਜ ਜਦੋਂ ਦੇਖਦੇ ਆ ਨਾ, ਉਹ ਕਾਮਯਾਬ ਹੁੰਦਾ ਜਾ ਰਿਹਾ ਹੈਗਾ। ਬਾਬੇ ਨਾਨਕ ਤੋਂ ਲੈ ਕੇ, ਭਗਤਾਂ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਕਿਸੇ ਨੇ ਜਾਤ ਪਾਤ ਨਹੀਂ ਮੰਨੀ। ਅੱਜ ਦੇ ਸਾਡੇ ਲੋਕ ਬਾਬੇ ਸਿਆਣੇ ਹੋ ਗਏ, ਜਿਨ੍ਹਾਂ ਨੇ ਲੋਕਾਂ ਨੂੰ ਜਾਤਾਂ ਪਾਤਾਂ 'ਚ ਵੰਡ ਦਿੱਤਾ। ਬਾਬੇ ਸਿਆਣੇ ਹੋ ਗਏ। ਤੁਸੀਂ ਭਗਤ ਕਹਿਣਾ ਜਾਂ ਗੁਰੂ ਕਹਿਣਾ ਤੁਹਾਡੀ ਮਰਜ਼ੀ ਆ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਤੁਸੀਂ ਭਗਤ ਨਹੀਂ ਹਟਾ ਸਕਦੇ। ਗੁਰੂਆਂ ਦੀ ਬਾਣੀ ਆ ਉਹ। ਬਾਬਿਆਂ ਦਾ ਜ਼ੋਰ ਚੱਲਿਆ, ਉਹ ਵੀ ਹਟਾ ਦੇਣਗੇ, ਸਾਡੇ ਕੋਲ ਸਬੂਤ ਆ, ਉਹ ਵੀ ਹਟਾ ਦੇਣਗੇ। ਜੋ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਆ ਨਾ, ਉਹ ਪੁਰਾਣੇ ਆ, ਉਹ ਲੱਭੇ ਕਿਉਂ ਨਹੀਂ ਜਾ ਰਹੇ?
ਜਿਹਦੇ ਪਿੱਛੇ ਆਰ ਐਸ ਐਸ ਕੰਮ ਕਰਦੀ ਹੋਵੇ, ਅਸੀਂ ਭਗਤਾਂ ਦੀ ਬਾਣੀ ਨੂੰ ਕੀ ਸਮਝ ਲਾਂਗੇ? ਅਸੀਂ ਗੁਰੂਆਂ ਦੀ ਬਾਣੀ ਨੂੰ ਕੀ ਸਮਝ ਲਾਂਗੇ? ਹੁਣ ਇੱਕ ਬਾਬਾ ਆਉਂਦਾ, ਆਪਣੇ ਬਿਆਨ ਦੇ ਕੇ ਚਲਿਆ ਜਾਂਦਾ, ਅਸੀਂ ਉਹਨਾਂ ਮਗਰ ਲੱਗ ਜਾਂਦੇ ਆ। ਸਾਨੂੰ ਭਗਤ ਰਵਿਦਾਸ ਨੂੰ ਸਮਝਣਾ ਪੈਣਾ ਜਦੋਂ ਸਾਨੂੰ ਗੁਰਬਾਣੀ ਆਪ ਪੜ੍ਹਨੀ ਪੈਣੀ ਆ, ਪਰ ਅਸੀਂ ਪੜ੍ਹਨੀ ਨਹੀਂ। ਸਾਡੇ ਉਹ ਰੋਂਗਟੇ ਖੜੇ ਕਰਦੀ ਆ। ਗੁਰਬਾਣੀ ਅਸੀਂ ਖੁਦ ਨਹੀਂ ਪੜ੍ਹਦੇ, ਅਸੀਂ ਬਾਬਿਆਂ ਤੋਂ ਸੁਣਦੇ ਆ। ਮੇਰੇ ਤੇਰੇ ਵਰਗਾ ਆਪਣੇ ਮਗਰ ਲਾ ਲੈਂਦਾ, ਅਸੀਂ ਲੋਕੀ ਲੱਗ ਜਾਂਦੇ ਆ। ਜੇ ਅਸੀਂ ਕੁਝ ਗੁਰਬਾਣੀ ਨੂੰ ਸਮਝਣਾ ਚਾਹੁੰਦੇ ਆ, ਜਾਤਾਂ ਪਾਤਾਂ ਤੋਂ ਬਾਅਦ ਉੱਠਣਾ ਚਾਹੁੰਦੇ ਆ, ਸਾਨੂੰ ਗੁਰਬਾਣੀ ਖੁਦ ਪੜ੍ਹਨੀ ਪੈਣੀ ਆ। ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ ਆ। ਸਾਨੂੰ ਗੁਰਬਾਣੀ ਨੇ ਇਕੱਠਾ ਕੀਤਾ, ਜਾਤਾਂ ਪਾਤਾਂ ਦੇ ਆਧਾਰ ਤੋਂ ਵੰਡਣ ਤੋਂ ਇਕੱਠਾ ਕੀਤਾ ਵੀ ਮਾਨਸ ਕੀ ਜਾਤ ਸਭ ਏਕ ਹੈ ਪਹਿਚਾਣਬੋ। ਪਰ ਅੱਜ ਮੇਰੇ ਤੇਰੇ ਵਰਗੇ ਸਿਆਣੇ ਹੋ ਗਏ, ਗੁਰੂਆਂ ਤੋਂ ਸਿਆਣੇ ਹੋ ਗਏ, ਭਗਤਾਂ ਤੋਂ ਸਿਆਣੇ ਹੋ ਗਏ। ਅਸੀਂ ਆਪਣੇ ਆਪਣੇ ਡੇਰੇ ਬਣਾ ਲਏ, ਆਪਣੇ ਆਪਣੇ ਬਾਬੇ ਬਣਾ ਲਏ, ਪਰ ਗੁਰੂ ਗ੍ਰੰਥ ਸਾਹਿਬ ਨੂੰ ਵਰਤਿਆ। ਪਰ ਗੁਰੂ ਗ੍ਰੰਥ ਸਾਹਿਬ ਦੀ ਕਦੇ ਨਹੀਂ ਮੰਨੀ, ਆਪਣੇ ਬਾਬਿਆਂ ਦੀ ਮੰਨੀ ਆ। ਜੇ ਅਸੀਂ ਕਦੇ ਗੁਰੂ ਗ੍ਰੰਥ ਸਾਹਿਬ ਦੀ ਮੰਨੀ ਹੁੰਦੀ ਨਾ, ਅੱਜ ਆਹ ਹਾਲਤ ਨਹੀਂ ਬਣਦੀ ਸਾਡੀ ਕੌਮ ਦੀ। ਅੱਜ ਅਸੀਂ ਜਾਤਾਂ ਪਾਤਾਂ ਚੋਂ ਬਾਹਰ ਗਲਤਾਂ ਕਰਦੇ ਆ, ਅਸੀਂ ਖੁਦ ਨਹੀਂ ਨਿਕਲਣਾ ਚਾਹੁੰਦੇ। ਜੇ ਪਹਿਲਾਂ ਬਰਾਬਰ ਦਾ ਦਰਜਾ ਦਿੱਤਾ ਨਾ ਕਿਸੇ ਨੇ, ਉਹ ਗੁਰੂ ਨਾਨਕ ਨੇ ਦਿੱਤਾ, ਭਗਤਾਂ ਦੀ ਬਾਣੀ ਇਕੱਠੀ ਕਰਕੇ ਦਿੱਤਾ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ। ਬਰਾਬਰ ਦਾ ਦਰਜਾ ਪਹਿਲਾਂ ਦੇਣ ਵਾਲਾ ਗੁਰੂ ਗ੍ਰੰਥ ਸਾਹਿਬ ਆ। ਬਾਕੀ ਤੁਸੀਂ ਸਿਆਣੇ ਹੋ, ਜੇ ਕੋਈ ਵੱਧ ਘੱਟ ਬੋਲਿਆ ਹੋਇਆ ਮਾਫ ਕਰ ਦਿਓ। ਗੱਲ ਯਾਦ ਰੱਖਿਓ, ਜਿੰਨਾ ਚਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਆਪ ਨਹੀਂ ਪੜ੍ਹਦੇ, ਭਗਤਾਂ ਨੂੰ ਆਪ ਨਹੀਂ ਪੜ੍ਹਦੇ, ਤੁਹਾਡੇ ਪੱਲੇ ਕੱਖ ਨਹੀਂ ਪੈਣਾ। ਇਹਨਾਂ ਡੇਰੇਦਾਰਾਂ ਨੇ, ਇਹਨਾਂ ਆਪੋ ਆਪਣੇ ਬਾਬਿਆਂ ਨੇ ਆਪਣੇ ਡੇਰੇ ਚਲਾਉਣੇ ਆ ਤੇ ਤੁਹਾਨੂੰ ਗਿਆਨ ਦੀ ਗੱਲ ਕਰਨ ਦੇਣੀ ਨਹੀਂ। ਇੱਕ ਵੀਰ ਦੀ ਮੈਨੂੰ ਚੀਜ਼ ਬਹੁਤ ਵਧੀਆ ਲੱਗੀ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ। ਵੀਰ ਨੇ ਬਹੁਤ ਸੋਹਣਾ ਲਿਖਿਆ, ਤੇ ਪਹਿਲਾਂ ਵੀਡੀਓ ਦੇਖੋ, ਬਾਕੀ ਗੱਲ ਬਾਅਦ 'ਚ ਕਰਦੇ ਹਾਂ।